ਹਾਂਜੀ ਦੋਸਤੋ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਅਸੀਂ ਜਗਰਾਉਂ ਮੰਡੀ ਦੇ ਵਿੱਚੋਂ ਫਲਾਂ ਦੇ ਰੇਟ ਦੱਸਣ ਜਾ ਰਹੇ ਹਾਂ ਜੀ। ਰੇਟ ਦੱਸਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਬੇਨਤੀ ਹੈ ਵੀ ਆਪਣੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਣੀ ਮੰਡੀ ਦੇ ਕੀ ਭਾਅ ਚੱਲ ਰਹੇ ਨੇ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਭਾਅ ਦਾ ਥੋੜਾ ਹੀ ਫਰਕ ਹੁੰਦਾ ਮੰਡੀਆਂ ਦੇ ਰੇਟਾਂ ਦਾ, ਉਹ ਬਾਹਲਾ ਫਰਕ ਨਹੀਂ ਹੁੰਦਾ। ਜਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਆਪਾਂ ਨੂੰ ਇਹ ਨੌਲੇਜ ਮਿਲ ਜਾਂਦੀ ਹੈ ਵੀ ਆਪਣੇ ਰੇਟ ਕੀ ਚੱਲ ਰਿਹਾ। ਤੇ ਅੱਜ ਅਨਾਰ ਵਿਕਿਆ ਜੀ 85 ਰੁਪਏ ਤੋਂ ਲੈ ਕੇ 120 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਕੇਲਾ ਵਿਕਿਆ ਜੀ 32 ਰੁਪਏ ਤੋਂ ਲੈ ਕੇ 36 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਮਸੰਮੀ ਵਿਕੀ ਆ ਜੀ 30 ਤੋਂ 38 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਤੇ ਸੇਬ ਵਿਕਿਆ ਜੀ 40 ਤੋਂ 55 ਰੁਪਏ ਨੂੰ ਵਿਕਿਆ ਇੱਕ, ਉਹ ਥੋੜਾ ਛੋਟਾ ਸੀਗਾ ਜੀ, ਮੀਡੀਅਮ ਸੀ। ਤੇ ਇੱਕ ਵਧੀਆ ਮੋਟਾ ਸੇਬ ਸੀ, ਵਧੀਆ ਮਿੱਠਾ ਪਿਓਰ, ਉਹ ਸੀਗਾ 65 ਤੋਂ 90 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਤੇ ਅਮਰੂਦ ਵਿਕਿਆ 20 ਤੋਂ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਤੇ ਪਪੀਤਾ ਵਿਕਿਆ 25 ਤੋਂ 28 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਸੋ ਇਹ ਸਨ ਜਿਹੜੇ ਆਪਣੇ ਆਮ ਫਲ ਖਰੀਦਣ ਵਾਲੇ ਲੈ ਕੇ ਆਉਂਦੇ ਆਪਾਂ, ਉਹਨਾਂ ਦੇ ਰੇਟ। ਤੇ ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰਿਓ ਜੇ ਚੰਗੀ ਲੱਗੀ ਆ ਤਾਂ ਕਮੈਂਟ ਕਰਿਆ ਕਰੋ। ਜੇਕਰ ਤੁਹਾਨੂੰ ਕੋਈ ਸਵਾਲ ਹੁੰਦਾ ਤਾਂ ਜਰੂਰ ਮੈਸੇਜ ਕਰਕੇ ਪੁੱਛਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।